ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਵਿੱਚ ਲਾਈਫ ਇੰਸ਼ੋਰੈਂਸ ਦੇ ਪੈਸਿਆਂ ਦੇ ਲਈ ਔਰਤ ਦਾ ਕਤਲ ਕਰਨ ਦੀ ਖੌਫਨਾਕ ਘਟਨਾ ਸਾਹਮਣੇ ਆਈ ਆ। ਇਸ ਘਟਨਾ ਨੂੰ ਔਰਤ ਦੇ ਪਤੀ ਨੇ ਤਿੰਨ ਲੋਕਾਂ ਦੇ ਨਾਲ ਮਿਲ ਕੇ ਅੰਜਾਮ ਦਿੱਤਾ ਹੈ ਤੇ ਹੁਣ 17 ਮਹੀਨਿਆਂ ਬਾਅਦ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਏ, ਜਦਕਿ ਪਤੀ ਫਿਰ ਵੀ ਉਸ ਦਾ ਫਰਾਰ ਆ। ਪੁਲਿਸ ਦੇ ਡਿਪਟੀ ਕਮਿਸ਼ਨਰ ਸੰਸਾਕ ਸਿੰਘ ਦੇ ਅਨੁਸਾਰ ਪੁਲਿਸ ਨੇ ਮੰਗਲਵਾਰ ਨੂੰ ਕੁਲਦੀਪ ਸਿੰਘ ਵਕੀਲ, ਅਮਲੋਕ ਨਿਗਮ ਤੇ ਦੀਪਕ ਵਰਮਾ ਨੂੰ ਕਤਲ ਦੇ ਵਿੱਚ ਸ਼ਾਮਲ ਹੋਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਲਖਨਊ ਦੇ ਕੰਚਨਪੁਰ ਮਟਿਆਰੀ ਦੇ ਰਹਿਣ ਵਾਲੇ 32 ਸਾਲਾ ਅਭਿਸ਼ੇਕ ਸ਼ੁਕਲਾ ਨੇ ਸਾਲ 2022 ਦੇ ਵਿੱਚ 28 ਸਾਲਾਂ ਦੀ ਪੂਜਾ ਯਾਦਵ ਦੇ ਨਾਲ ਵਿਆਹ ਕੀਤਾ ਸੀ ਤੇ ਅਭਿਸ਼ੇਕ ਸ਼ੁਕਲਾ ਦਾ ਇਹ ਦੂਜਾ ਵਿਆਹ ਸੀ। ਉਹਨੇ ਜੀਵਨ ਬੀਮੇ ਦੇ ਪੈਸੇ ਹੜੱਪਣ ਦੇ ਲਈ ਦੂਜਾ ਵਿਆਹ ਕੀਤਾ ਸੀ, ਜਦੋਂ ਕਿ ਉਸਦੀ ਪਹਿਲੀ ਪਤਨੀ ਜਿਉਂਦੀ ਸੀ। ਵਿਆਹ ਦੇ 1 ਸਾਲ ਅੰਦਰ ਉਹਨੇ 10 ਲੱਖ ਰੁਪਏ ਦਾ ਕਰਜ਼ਾ ਲੈ ਲਿਆ ਤੇ ਪਤਨੀ ਦੇ ਨਾਂ ਤੇ ਕਿਸ਼ਤਾਂ ਦੇ 6 ਵਾਹਨ ਖਰੀਦੇ। ਇਹਨਾਂ ਦੇ ਵਿੱਚੋਂ 4 ਕਾਰਾਂ ਤੇ 2 ਬਾਈਕ ਸਨ। ਇਸ ਦੇ ਨਾਲ ਹੀ ਦੋਸ਼ੀ ਪਤੀ ਨੇ ਪਤਨੀ ਦੇ ਨਾਂ ਤੇ 50 ਲੱਖ ਰੁਪਏ ਦਾ ਜੀਵਨ ਬੀਮਾ ਪਾਲਿਸੀ ਵੀ ਖਰੀਦੀ ਤੇ ਇਹ ਤੋਂ ਬਾਅਦ ਉਸਦੇ ਕਤਲ ਦੀ ਸਾਜ਼ਿਸ਼ ਰਚਣ ਲੱਗਿਆ। ਉਹਨੇ ਇਸ ਕਤਲ ਨੂੰ ਹਾਦਸੇ ਦੇ ਰੂਪ ਦੇਣ ਦੀ ਕੋਸ਼ਿਸ਼ ਕੀਤੀ। 20 ਮਈ ਨੂੰ 2023 ਨੂੰ ਪੂਜਾ ਦਾ ਸਹੁਰਾ ਰਾਮ ਮਿਲਨ ਦਵਾਈ ਲੈਣ ਦੇ ਬਹਾਨੇ ਉਹਨੂੰ ਘਰੋਂ ਬਾਹਰ ਲੈ ਗਿਆ ਤੇ ਪਹਿਲਾਂ ਤਾਂ ਉਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਕਾਰ ਪੂਜਾ ਨੂੰ ਰੋਡ ਤੇ ਦਰੜ ਲੈ ਗਈ, ਉਹਦੀ ਮੌਤ ਹੋ ਗਈ ਤੇ ਪੁਲਿਸ ਨੇ ਕਾਰ ਚਾਲਕ ਦੀਪਕ ਵਰਮਾ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ, ਪਰ ਅਭਿਸ਼ੇਕ ਸ਼ੁਕਲਾ ਤੇ ਉਹਦਾ ਜਿਹੜਾ ਪਿਤਾ ਰਾਮ ਮਿਲਨ ਉਹ ਫਰਾਰ ਹੋ ਗਏ। ਇੱਥੇ ਪੁਲਿਸ ਦੀਆਂ ਕਈ ਟੀਮਾਂ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਨਵੰਬਰ 2023 ਦੇ ਵਿੱਚ ਅਭਿਸ਼ੇਕ ਸ਼ੁਕਲਾ ਆਪਣੀ ਪਤਨੀ ਦੇ ਜੀਵਨ ਬੀਮਾ ਪਾਲਿਸੀ ਨੂੰ ਕੈਸ਼ ਕਰਨ ਲਈ ਆਇਆ ਸੀ। ਜਦੋਂ ਕੰਪਨੀ ਨੂੰ ਉਹਦੀਆਂ ਗਤੀਵਿਧੀਆਂ ਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਪੁਲਿਸ ਨੂੰ ਉਸਦੇ ਆਉਣ ਦੀ ਸੂਚਨਾ ਦੇ ਦਿੱਤੀ ਤੇ ਕਾਰ ਤੋਂ ਬਾਅਦ ਪੂਜਾ ਨੇ ਪਤੀ ਅਭਿਸ਼ੇਕ ਤੇ ਸਹੁਰੇ ਰਾਮ ਮਿਲਨ ਦੇ ਨਾਲ ਉਸ ਦੇ ਨਾਲ ਗੱਲਬਾਤ ਕਰਦਿਆਂ ਉਹਦੇ ਦੋ ਸਬੂਤ ਵੀ ਮਿਲੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।